ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਦੇਖੋ ਸਾਡੇ ਪਿੱਛੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦਾ ਨਾਮ ਹੈ sikh temple। ਇਹ leamington spa ਜਗ੍ਹਾ ਵਾ ਯੂਕੇ ਦੀ, ਇੰਗਲੈਂਡ ਦੀ, ਤੇ ਉੱਥੇ ਸੁਸ਼ੋਭਿਤ ਹੈ। ਤੇ ਸਾਨੂੰ 1 ਘੰਟਾ ਲੱਗਾ ਇੱਥੇ ਆਉਣ ਲੱਗਿਆ ਤੇ ਬਹੁਤ ਹੀ ਵਧੀਆ, ਬਹੁਤ ਹੀ ਪੀਸਫੁਲ ਜਗ੍ਹਾ ਜਿਹਨੂੰ ਕਹਿ ਸਕਦੇ ਜੇ। ਆਨੰਦ ਆ ਗਿਆ ਇੱਥੇ ਆ ਕੇ ਤੇ ਬੜੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਬੜੀ ਕਿਰਪਾ ਵਾ। ਤੇ ਸੰਗਤ ਵੀ ਕਾਫੀ ਹੈ ਇੱਥੇ, ਮੈਂ ਦੇਖਿਆ ਸ਼ਹਿਰ ਤੇ ਛੋਟਾ ਵਾ, ਪਰ ਮੈਂ ਸਰਚ ਕੀਤਾ ਸੀ ਕੋਈ 8000 ਦੇ ਕਰੀਬ ਆਪਣੀ ਜਿਹੜੀ ਸਿੱਖ ਸੰਗਤ ਆ ਇਸ ਛੋਟੇ ਟਾਊਨ 'ਚ ਰਹਿੰਦੀ ਹੈ। ਤੇ ਇੱਕੋ ਹੀ ਗੁਰਦੁਆਰਾ ਸਾਹਿਬ ਆ ਜਿਹੜਾ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਗਿਆ ਵਾ ਤੇ ਬਹੁਤ ਹੀ ਆਨੰਦ ਆਇਆ ਇੱਥੇ ਆ ਕੇ। ਸੰਗਤ ਬੜੀ ਬਹੁਤ ਵਧੀਆ, ਮਿਲਣਸਾਰ ਸੀ ਲੋਕ ਤੇ ਬਹੁਤ ਮਜ਼ਾ ਆਇਆ। ਤੇ ਗੁਰਦੁਆਰਾ ਸਾਹਿਬ ਕਦੋਂ ਦੇ ਸ਼ੁਰੂ ਹੋਏ ਨੇ?
2007 ਚ ਫਾਊਂਡੇਸ਼ਨ ਹੋਈ ਸੀ, 2009 ਦੇ ਵਿੱਚ ਇਨੌਗਰੇਸ਼ਨ ਹੋਈ ਸੀਗੀ।
ਹਾਂਜੀ, 2007 ਚ ਫਾਊਂਡੇਸ਼ਨ ਹੋਈ ਹੈ ਤੇ 2009 ਚ ਸ਼ੁਰੂਆਤ ਹੋਈ ਹੈ।
ਸ਼ੁਰੂਆਤ ਹੋਈ ਹੈ, ਹਾਂਜੀ।
ਹਾਂਜੀ, ਤੇ ਬਹੁਤ ਮਜ਼ਾ ਆਇਆ ਵਾ। ਤੇ ਬਾਕੀ ਤੁਹਾਨੂੰ ਹੁਣ ਇੱਥੋਂ ਹੁਣ ਆਪਾਂ ਟਾਊਨ ਵੀ ਘੁੰਮਾਂਗੇ ਇਸ ਟਾਊਨ ਦਾ, ਛੋਟੇ ਜਿਹੇ ਸ਼ਹਿਰ ਦਾ, ਤੇ ਤੁਹਾਨੂੰ ਹੋਰ ਵੀ ਵਿਖਾਵਾਂਗੇ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ।
ਅੰਦਰ ਚਾਰ ਵੱਡੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਾਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ।
ਹਰ ਹਰ ਨਾਮ ਮੈਂ ਹਰ ਮਨ ਭਾਇਆ, ਹਰ ਹਰ ਨਾਮ ਮੈਂ ਹਰ ਮਨ ਭਾਇਆ। ਵਡਭਾਗੀ ਹਰ ਨਾਮ ਧਿਆਇਆ, ਵਡਭਾਗੀ ਬਹੇ ਬਚੱਲੈ ਜੀਉ, ਮੈਂ ਨੀਰ ਬਹੇ ਬਚੱਲੈ ਜੀਉ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ। ਕੋਈ ਆਣ ਮਿਲਾਵੇ ਮੇਰੇ ਪ੍ਰਾਣ ਜੀਵਾਇਆ, ਕੋਈ ਆਣ ਮਿਲਾਵੇ ਮੇਰੇ ਪ੍ਰਾਣ ਜੀਵਾਇਆ, ਪ੍ਰਾਣ ਜੀਵਾਇਆ। ਹਉ ਰਹਿ ਨ ਸਕਾਂ ਬਿਨ ਦੇਖੇ ਪ੍ਰੀਤਮਾ, ਹਉ ਰਹਿ ਨ ਸਕਾਂ ਬਿਨ ਦੇਖੇ ਪ੍ਰੀਤਮਾ। ਮੈਂ ਨੀਰ ਬਹੇ ਮੈਂ ਚੱਲੈ ਜੀਉ, ਮੈਂ ਨੀਰ ਬਹੇ ਮੈਂ ਚੱਲੈ ਜੀਉ। ਮੈਂ ਹਰ ਹਰ ਕਰ ਲਿਆ ਪਨ ਪੱਲੇ। ਮੈਂ ਹਰ ਹਰ, ਮੈਂ ਹਰ ਹਰ ਖਰਚ ਲਿਆ।
ਉੱਚਾ ਉੱਠ ਧਰਤ ਤੋਂ ਪਿਆਰੇ, ਉਡਾਰੀ ਮਾਰ ਅਸਮਾਨੀ। ਦੁਨੀਆ ਸੁਹਾਵਾ ਬਾਗ ਹੈ ਚੰਗਾ, ਪਰ ਜੀਵਨ ਹੈ ਫਾਨੀ। ਨਾਮ ਬਿਨਾਂ ਕੋ ਜੀਵਨ ਨਾਹੀ, ਅਸਲ ਜੀਵਨ ਹੈ ਰੂਹਾਨੀ। ਸੰਭਲ ਸੰਭਾਲ ਇਸ ਮੌਕੇ ਨੂੰ, ਐਵੇਂ ਬੀਤ ਨਾ ਜਾਏ ਜ਼ਿੰਦਗਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਬਾਰੇ ਕੁਝ ਜਾਣਕਾਰੀ ਦੇ ਦੇਵਾਂ। ਇਹ ਗੁਰਦੁਆਰਾ ਸਾਹਿਬ leamington spa ਵਿੱਚ ਸਥਿਤ ਹੈ ਤੇ ਇਸ ਦਾ ਪੋਸਟ ਕੋਡ CV34 6RH। ਤੇ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ 11 ਮਿਲੀਅਨ ਪਾਉਂਡ ਲਗਾ ਕੇ 2008 ਵਿੱਚ ਸ਼ੁਰੂ ਕੀਤਾ ਗਿਆ ਤੇ ਇਹ ਨਿਰਮਾਣ ਲਗਭਗ 18 ਮਹੀਨੇ ਚੱਲਿਆ। ਤੇ ਅਧਿਕਾਰਤ ਤੌਰ 'ਤੇ ਇਹ ਗੁਰਦੁਆਰਾ ਸਾਹਿਬ 25 ਅਕਤੂਬਰ 2009 ਨੂੰ ਖੋਲ੍ਹਿਆ ਗਿਆ ਤੇ ਇਸ ਦਾ ਪੂਰਾ ਏਰੀਆ ਕਰੀਬ 44,000 ਵਰਗ ਫੁੱਟ ਹੈ ਤੇ ਇਸ ਦੇ ਅੰਦਰ 4 ਹਾਲ ਬਣਾਏ ਗਏ ਨੇ। ਤੇ ਗੁਰਦੁਆਰਾ ਸਿਰਫ ਸਿੱਖਾਂ ਲਈ ਨਹੀਂ ਹੁੰਦਾ, ਗੁਰਦੁਆਰਾ ਸਾਹਿਬ ਲਈ ਦੇ ਜਿਹੜੇ ਦਰਵਾਜ਼ੇ ਨੇ ਉਹ ਹਰ ਧਰਮ ਲਈ ਖੁੱਲ੍ਹੇ ਨੇ। ਇੱਥੇ ਫ੍ਰੀ ਲੰਗਰ, ਕੀਰਤਨ, ਗੁਰਪਾਠ ਅਤੇ ਹੋਰ ਧਾਰਮਿਕ ਸਮਾਗਮ ਦੁਆਰਾ ਲੋਕਾਂ ਨੂੰ ਜੋੜਿਆ ਜਾਂਦਾ ਹੈ। ਤੇ ਲੰਗਰ ਸੇਵਾ ਵਿੱਚ ਇੱਥੇ ਹਰ ਧਰਮ ਦੇ ਲੋਕ ਆ ਕੇ ਸੇਵਾ ਕਰ ਸਕਦੇ ਨੇ, ਲੰਗਰ ਛਕ ਸਕਦੇ ਨੇ। ਤੇ ਇੱਥੇ ਜਿਹੜੇ ਇੱਥੋਂ ਦੀ ਮੈਨੇਜਮੈਂਟ ਦੁਆਰਾ ਸਿੱਖ ਬੱਚਿਆਂ ਲਈ ਅਤੇ ਨੌਜਵਾਨਾਂ ਲਈ ਇੱਕ ਯੂਥ ਸਿੱਖੀ ਕੈਂਪ ਵੀ ਚਲਾਇਆ ਜਾਂਦਾ ਹੈ। ਤੇ ਸੰਸਾਰ ਦੇ ਜਿੰਨੇ ਵੀ ਗੁਰੂ ਘਰ ਨੇ, ਉਹ ਇਕੱਲੀ ਇਮਾਰਤ ਨਹੀਂ ਹੈ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੰਗਤ ਮਿਲ ਬੈਠ ਕੇ ਗੁਰਬਾਣੀ ਦਾ ਕੀਰਤਨ ਕਰਦੀ ਹੈ, ਨਾਮ ਜਪਦੀ ਹੈ। ਤੇ ਇਹ ਇੱਕ ਸਾਧ ਸੰਗਤ ਦਾ ਕੇਂਦਰ ਵੀ ਹੈ, ਜਿੱਥੇ ਹਰ ਜਾਤ, ਧਰਮ, ਨਸਲ ਜਾਂ ਪਿਛੋਕੜ ਵਾਲਾ ਵਿਅਕਤੀ ਬਰਾਬਰੀ ਨਾਲ ਬੈਠ ਸਕਦਾ ਹੈ। ਲੰਗਰ ਸੇਵਾ ਵੀ, ਇਸ ਦਾ ਮਤਲਬ ਕਿ ਹਰ ਆਉਣ ਵਾਲੇ ਨੂੰ ਮੁਫਤ ਖਾਣਾ ਮਿਲਦਾ ਹੈ। ਇਹ ਸੇਵਾ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਸੀ, ਜੋ ਸਾਂਝ, ਪਿਆਰ ਤੇ ਸੇਵਾ ਦੀ ਨਿਸ਼ਾਨੀ ਹੈ। ਗੁਰਦੁਆਰਾ ਸਾਹਿਬ ਸਿੱਖ ਧਰਮ ਦੀਆਂ ਸਿੱਖਿਆਵਾਂ, ਇਤਿਹਾਸ ਅਤੇ ਗੁਰਮਤਿ ਵਿਚਾਰਾਂ ਨੂੰ ਸਿੱਖਣ ਅਤੇ ਸਮਝਣ ਦੀ ਥਾਂ ਵੀ ਹੈ।
ਇੱਥੇ ਸ਼ਬਦ ਕੀਰਤਨ, ਕਥਾ ਅਤੇ ਸਿੱਖ ਇਤਿਹਾਸ ਸਿੱਖਣ ਲਈ ਸਮਾਗਮ ਹੁੰਦੇ ਹਨ। ਸੇਵਾ ਦੀ ਪ੍ਰੇਰਨਾ। ਗੁਰਦੁਆਰਾ ਵਿੱਚ ਸੇਵਾ ਦਾ ਮਹੱਤਵ ਬਹੁਤ ਵੱਡਾ ਹੈ, ਜਿਵੇਂ ਕਿ ਜੁੱਤੇ ਸੰਭਾਲਣਾ, ਪਾਣੀ ਪਿਲਾਉਣਾ, ਲੰਗਰ ਬਣਾਉਣਾ ਆਦਿ। ਇਹ ਸਿੱਖੀ ਦੀ ਅਸਲ ਰੂਹ ਦਰਸਾਉਂਦੀ ਹੈ। ਬਹੁਤ ਲੋਕ ਗੁਰਦੁਆਰੇ ਨੂੰ ਇੱਕ ਸ਼ਾਂਤੀ ਵਾਲੀ ਥਾਂ ਵਜੋਂ ਦੇਖਦੇ ਹਨ, ਜਿੱਥੇ ਹਰ ਮਨ ਤਰੋ ਤਾਜ਼ਾ ਹੁੰਦਾ ਹੈ ਅਤੇ ਰੂਹ ਨੂੰ ਆਨੰਦ ਮਿਲਦਾ ਹੈ। ਗੁਰਦੁਆਰਾ ਸਾਹਿਬ ਸਿੱਖ ਧਰਮ ਦੀ ਰੂਹਾਨੀ ਨਿਸ਼ਾਨੀ ਹੈ, ਜਿੱਥੇ ਆਉਣ ਨਾਲ ਮਨ ਨਿਵਾਉਂਦਾ ਹੈ, ਸੇਵਾ, ਸਤਸੰਗ ਅਤੇ ਸਮਰਪਣ ਦੀ ਭਾਵਨਾ ਜਾਗਦੀ ਹੈ। ਇਹ ਇੱਕ ਐਸਾ ਅਦਭੁਤ ਥਾਂ ਹੈ ਜੋ ਸਾਨੂੰ ਗੁਰਸਿੱਖੀ ਰਾਹ ਤੇ ਤੁਰਨ ਦੀ ਪ੍ਰੇਰਨਾ ਦਿੰਦਾ ਹੈ।
Waheguru, Waheguru, Waheguru. Waheguru, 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 Waheguru. You find your way, you find your way, you find your way, you find your way.
ਹਾਂਜੀ, ਇੱਕ ਵਾਰੀ ਫੇਰ ਸਵਾਗਤ ਹੈ ਤੇ ਆਪਾਂ ਹੁਣ ਪਹੁੰਚ ਗਏ ਹਾਂ ਲੈਮਿੰਗਟਨ ਪਾਰਕ ਦੇ, ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਹੀ ਹੈ। ਇਹ ਰਿਟੇਲ ਪਾਰਕ ਹੈ। ਇੱਥੇ ਕਾਫੀ ਸ਼ੋਪਾਂ ਹੈਗੀਆਂ ਵਾ, ਜਿੱਦਾਂ ਨਿਊ ਲੁੱਕ ਆ, ਰੇਂਜ ਆ, ਬੂਟਸ ਆ, ਨੈਕਸਟ ਆ, ਜੇਡੀ ਆ, ਕਲਾਰਕ ਆ। ਕਾਫੀ ਨਾਈਸ ਸ਼ੋਪਾਂ ਹੈਗੀਆਂ ਵਾ ਤੇ ਰਸ਼ ਵੀ ਕਾਫੀ ਹੈ, ਕਾਫੀ ਬਿਜ਼ੀ ਬਿਜ਼ੀ ਹੈ ਜਿਹੜਾ ਟਾਊਨ ਹੈ। ਤੇ ਹੁਣ ਤੁਹਾਨੂੰ ਵਿਖਾਉਂਦੇ ਇੱਥੇ ਸ਼ੋਪਿੰਗ, ਕਿਹੜੇ ਕਿਹੜੇ ਬ੍ਰਾਂਡ ਹੈਗੇ ਨੇ ਤੇ ਕਿਹੜੀਆਂ ਕਿਹੜੀਆਂ ਸ਼ੋਪਾਂ ਨੇ, ਤੇ ਬਣੇ ਰਹੋ ਵੀਡੀਓ ਨਾਲ। ਤੇ ਹਾਂਜੀ, ਹੁਣ ਤੁਸੀਂ ਦੇਖੋ ਤੇ ਇਹ ਸ਼ੋਪਾਂ ਨੇ ਸਾਰੀਆਂ ਲੈਫਟ ਸਾਈਡ ਤੇ, ਨਾਲ ਹੀ ਇਹਦੇ ਪਾਰਕਿੰਗ। ਇਦਾਂ ਦਾ ਵੁਲਵਰਹੈਂਪਟਨ ਵੀ ਹੈ, ਬੈਂਟਲੀ ਬ੍ਰਿਜ ਆ ਜਿਹਨੂੰ ਕਹਿੰਦੇ, ਤੇ ਸੇਮ ਹੀ ਉਦਾਂ ਦਾ ਹੀ ਇਹ ਰਿਟੇਲ ਪਾਰਕ ਹੈ, ਜਿੱਥੇ ਕਾਫੀ ਬ੍ਰਾਂਡ, ਅੱਛੇ ਬ੍ਰਾਂਡ ਮਿਲ ਰਹੇ ਨੇ ਤੇ ਰਸ਼ ਵੀ ਕਾਫੀ ਹੈ। ਆ ਰੇਂਜ ਸ਼ੋਪ ਹੈ, ਇੱਥੇ ਕਾਫੀ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ। ਵਿਲਕੋ ਆ, ਇੱਥੇ ਤੁਹਾਨੂੰ ਸਟੇਸ਼ਨਰੀ ਮਿਲ ਜਾਂਦੀ ਹੈ ਸਾਰੀ।
ਤੇ ਅੱਗੇ ਆ ਗਿਆ ਨੈਕਸਟ, ਇਹ ਕੱਪੜਿਆਂ ਦਾ ਸਟੋਰ ਹੈ। ਇਹਨਾਂ ਦੇ ਕਾਫੀ ਅੱਛੇ ਕੱਪੜੇ ਹੁੰਦੇ ਆ। ਤੇ ਸਾਹਮਣੇ ਤੁਹਾਨੂੰ TK Maxx ਨਜ਼ਰ ਆ ਰਿਹਾ ਹੈ। ਹੁਣ ਲੈਫਟ ਸਾਈਡ ਤੇ ਆ ਦੇਖੋ JD ਹੈ। ਇੱਥੇ ਤੁਹਾਨੂੰ ਹਰ ਬ੍ਰਾਂਡ ਮਿਲ ਜਾਏਗਾ, ਜਿੱਦਾਂ ਐਡੀਡਾਸ ਹੋ ਗਿਆ, ਨਾਈਕ ਹੋ ਗਿਆ, ਇੱਦਾਂ ਦੇ ਬ੍ਰਾਂਡ ਜਿਹੜੇ ਆ ਸਪੋਰਟਸ ਨਾਲ ਰਿਲੇਟਡ। ਤੁਸੀਂ ਇਹ ਦੇਖੋ ਤੇ ਇਹ ਹੈਗਾ ਜੇ ਸ਼ੋਪਿੰਗ ਸੈਂਟਰ, ਸ਼ੋਪਿੰਗ ਸੈਂਟਰ ਕਹ ਲਓ, ਰਿਟੇਲ ਪਾਰਕ ਕਹਿ ਲਓ। ਤੇ ਬਿਲਕੁਲ ਉਹਦੇ ਸਾਹਮਣੇ ਨਾਲ ਹੀ ਗੁਰਦੁਆਰਾ ਸਾਹਿਬ ਹੈ। ਆਹ ਦੇਖੋ, ਇਹ ਗੁਰਦੁਆਰਾ ਸਾਹਿਬ ਹੈ ਤੇ ਨਾਲ ਹੀ ਸ਼ੋਪਿੰਗ ਸੈਂਟਰ ਹੈ। ਤੇ ਆਪਾਂ ਜਾ ਰਹੇ ਹਾਂ TK Maxx। TK Maxx ਅੱਗੇ ਵੀ ਵਿਖਾਇਆ, ਵੁਲਵਰਹੈਂਪਟਨ ਵੀ ਸੀ। ਇੱਥੇ ਹਰ ਤਰ੍ਹਾਂ ਦਾ ਬ੍ਰਾਂਡ ਮਿਲ ਜਾਂਦਾ, ਸ਼ੂ ਤੋਂ ਲੈ ਕੇ ਬੈਗਸ, ਲੇਡੀਜ਼ ਦੇ ਕੱਪੜੇ, ਸਾਰਾ ਮੇਕਅਪ ਦਾ ਸਮਾਨ, ਸਾਰਾ ਕੁਝ ਮਿਲਦਾ ਇੱਥੇ। ਆਪਾਂ ਜਾਵਾਂਗੇ ਉੱਤੇ। ਆ ਜਿੱਦਾਂ ਜੈਂਟ ਦੇ ਕੱਪੜੇ ਆ, ਪੋਲੋ ਦੇ ਆ, US polo, rich, diesel, ਹਰ ਤਰ੍ਹਾਂ ਦੀਆਂ ਟੀ-ਸ਼ਰਟਾਂ ਪਈਆਂ ਇੱਥੇ। ਸਾਈਜ਼ ਸਮੋਲ ਤੋਂ ਲੈ ਕੇ ਮੀਡੀਅਮ, ਲਾਰਜ, ਹਰ ਤਰ੍ਹਾਂ ਦੀ ਟੀ-ਸ਼ਰਟ ਆ। ਹੁਣ ਜੈਕਟਾਂ ਆ ਗਈਆਂ, ਸਰਦੀਆਂ ਆ ਰਹੀਆਂ, ਉਹਦੇ ਕਰਕੇ ਜੈਕਟਾਂ ਆ ਗਈਆਂ US polo ਦੀਆਂ। ਅਗਲੀ ਸੋਹਣੀ ਲੱਗਦਾ US polo 100 pound ਦੀ, 100 ਪਾਉਂਡ ਦੀ ਜੈਕਟ US polo ਦੀ। ਆਹ ਦੇਖੋ ਹੁਣ ਐਡੀਡਾਸ ਦੀ ਹੈ, ਐਡੀਡਾਸ ਦੀ 50 ਪਾਉਂਡ ਦੀ, 80 ਤੋਂ ਕੱਟ ਕੇ 50 ਦੀ ਕੀਤੀ ਹੈ।
Interesting.
ਇਹ ਸਾਰਾ ਤਰ੍ਹਾਂ ਪਜਾਮੇ ਆ ਗਏ ਐਡੀਡਾਸ ਦਾ 30 ਪਾਉਂਡਾਂ ਦਾ, 75 ਤੋਂ ਕੱਟ ਕੇ 30 ਦਾ ਕੀਤਾ। ਆਹ 65 ਤੋਂ ਕੱਟ ਕੇ 30 ਦਾ ਕੀਤਾ, 29.99 XL size. ਫਿਰ ਲਾਰਜ ਸਾਈਜ਼ ਹਰ ਤਰ੍ਹਾਂ ਦੇ LS company ਦਾ 20 ਪਾਉਂਡਾਂ ਦਾ ਨਾਈਸ ਪਜਾਮਾ। ਆ ਵੀ ਵੇਖੋ ਕਿੱਡਾ ਅੱਛਾ ਬ੍ਰਾਂਡ ਹੈ, ਚੈਂਪੀਅਨ ਹੈ ਨਾ, ਚੈਂਪੀਅਨ ਹੈ, ਚੈਂਪੀਅਨ ਹੈ ਤੇ 20 ਪਾਉਂਡ ਦਾ, ਨਾਈਸ ਲਾਰਜ।
Hi there.
ਤੇ ਹੁਣ ਆਹ ਦੇਖੋ ਰਕਸਕ ਬੈਗ, ਵਧੀਆ ਵਧੀਆ ਕੰਪਨੀ ਦੇ, ਲੀਵੀ ਸਪੋਰਟਸ ਦਾ 40 ਪਾਉਂਡ ਦਾ, US polo ਦਾ 35 ਪਾਉਂਡ ਦਾ, ਵਿੰਟੋਰਾ, ਅੱਛੇ ਬ੍ਰਾਂਡ ਨੇ, ਅੱਛੇ ਸਾਰੇ ਬੈਗ ਨੇ ਇੱਥੇ। ਲੈਮਬੋਰਗਿਨੀ, ਆਊਟਡੋਰ ਗੀਅਰ, ਬੈਂਚ ਦੇ ਹਰ ਤਰ੍ਹਾਂ ਦੇ ਦੇਖੋ ਬੈਗ ਨੇ, ਗੈਸ ਦੇ ਵੀ ਹੈਗੇ ਨੇ। ਕਲੈਨ ਲੰਡਨ, ਸਕਾਈ ਫਲਾਈਟ, ਇਹ ਸਭ ਰਕਸੈਕ ਨੇ। ਟਰੈਵਲਿੰਗ ਦਾ ਸਮਾਨ ਵੀ ਮਿਲ ਜਾਂਦਾ ਇੱਥੋਂ, ਜਿੱਦਾਂ ਤੁਸੀਂ ਰਕਸੈਕ ਬੈਗ ਕਹਿ ਲਓ ਤੇ ਆ ਨੈਕ ਪਿੱਲੋ ਦੇਖੋ। ਫਿਰ ਇਹ ਸੂਟਕੇਸ ਨੂੰ ਲੋਕ ਕਰਨ ਵਾਸਤੇ ਲੋਕਸ, ਛੋਟਾ ਮੇਕਅਪ ਦਾ ਸਮਾਨ ਇਹ 'ਚ ਰੱਖ ਸਕਦੇ ਛੋਟੇ ਬੈਗਾਂ ਦੇ। ਫਿਰ ਆ ਸੂਟਕੇਸ ਆ ਗਏ, ਸੂਟਕੇਸ ਦੇਖੋ, ਇਹ ਵੀ ਬ੍ਰਾਂਡਡ ਹੁੰਦੇ ਸਾਰੇ ਸੂਟਕੇਸ ਇੱਥੇ, ਹਰ ਤਰ੍ਹਾਂ ਦੇ ਬ੍ਰਾਂਡ ਦੇ ਸੂਟਕੇਸ ਪਏ ਨੇ, ਡਿਫਰੈਂਟ ਕਲਰ ਨੇ ਹਰ ਤਰ੍ਹਾਂ ਦੇ। ਤੇ ਆਹ ਦੇਖੋ ਇੱਥੇ ਹੁਣ ਕਲੀਅਰੈਂਸ ਵਾਸਤੇ ਲੱਗੇ ਨੇ, ਇਹ ਸਾਰੀਆਂ ਚੀਜ਼ਾਂ ਇੱਥੇ ਕਲੀਅਰੈਂਸ ਨੇ। That's ਮੀਨ ਕਿ ਬਹੁਤ ਜੋ ਇਹਨਾਂ ਦਾ ਘਟਾ ਕੇ ਰੇਟ ਲਾਇਆ, ਉਹ ਤੋਂ ਵੀ ਹੋਰ ਘਟਾਇਆ ਰੇਟ ਉਹਨਾਂ ਨੇ। ਬਲੈਂਕ ਐਸੈਂਸ਼ੀਅਲ ਤੇ ਆਹ ਟੀ ਸ਼ਰਟਾਂ ਦੇਖੋ ਕਿੰਨੀਆਂ ਜ਼ਬਰਦਸਤ ਨੇ। ਤੇ ਆਹ ਦੇਖੋ 140 ਦੀ ਘਟਾ ਕੇ 22 ਪੌਂਡਾਂ ਦੀ ਲਾਈ ਹੈ। ਦੇਖੋ ਆਹ US polo the T shirt ਇੱਥੇ ਹੋਣਾ ਸਾਈਡ ਤੇ, ਤੇ 109 ਤੋਂ ਘਟਾ ਕੇ 45 ਦੀ, ਬਹੁਤ ਸਸਤਾ। ਬੈਨ ਸ਼ਰਨ 22 ਪੌਂਡਾਂ ਦੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਹੈ ਮੇਰੀ ਵੀਡੀਓ ਵਿੱਚ। ਤੇ ਅੱਜ ਆਪਾਂ ਗਏ ਸੀ ਲੈਮਿੰਗਟਨ ਸਪਾ, ਇੱਥੋਂ ਕੋਈ 1 ਘੰਟੇ ਦੀ ਦੂਰੀ ਤੇ ਹੈ। ਤੇ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ, ਜਿਹੜੇ ਉੱਥੇ ਇੱਕੋ ਹੀ ਗੁਰਦੁਆਰਾ ਸੀ, ਛੋਟਾ ਟਾਊਨ ਸੀ, ਤੇ ਗੁਰਦੁਆਰਾ ਸਾਹਿਬ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਉੱਥੇ ਜਿਹੜਾ ਬੜੀ ਸੋਹਣੀ ਇਮਾਰਤ ਬਣਾਈ ਹੋਈ ਹੈ ਤੇ ਸ਼ਾਂਤੀ ਵੀ ਬਹੁਤ ਸੀ, ਬੜਾ ਆਨੰਦ ਆਇਆ। ਤੇ ਹੁਣ ਆਪਾਂ ਘਰ ਵਾਪਸ ਆ ਗਏ ਹਾਂ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਬਾਰਿਸ਼ ਹੋਣ ਲੱਗ ਪਈ ਸੀ, ਇਸ ਕਰਕੇ ਆਪਾਂ ਜ਼ਿਆਦਾ ਨਹੀਂ ਉੱਥੇ ਹੋਰ ਕਿਤੇ ਨਹੀਂ ਘੁੰਮੇ ਜ਼ਿਆਦਾ।
ਪਰ ਗੁਰਦੁਆਰਾ ਸਾਹਿਬ ਤੇ ਜਾ ਕੇ ਬਹੁਤ ਆਨੰਦ ਆਇਆ। ਤੁਹਾਡਾ ਵੀ ਕਦੀ ਚੱਕਰ ਲੱਗੇ ਤੇ ਤੁਸੀਂ ਵੀ ਜ਼ਰੂਰ ਜਾਓ। ਤੇ ਬਹੁਤ ਹੀ ਸੋਹਣਾ ਗੁਰਦੁਆਰਾ ਤੇ ਬੜੀ ਸੋਹਣੀ ਸੰਗਤ, ਬਹੁਤ ਵਧੀਆ ਉੱਥੇ ਦੇ ਜਿਹੜੇ ਸਿੱਖ ਕਮਿਊਨਿਟੀ ਹੈ ਜਿਹੜੀ, ਬਹੁਤ ਨਾਈਸ ਨੇ। ਤੇ ਦੂਜੇ ਨੰਬਰ ਤੇ ਜੇ ਤੁਹਾਨੂੰ ਇਹ ਜਿਹੜੀ ਮੇਰੀ ਵੀਡੀਓ ਅੱਛੀ ਲੱਗੇ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਨੂੰ ਸ਼ੇਅਰ ਵੀ ਕਰਿਆ ਕਰੋ, ਤਾਂ ਜੋ ਹੋਰ ਲੋਕਾਂ ਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਸਕਣ ਤੇ ਇਨਕਰੇਜਮੈਂਟ ਮਿਲਦੀ ਰਹਿੰਦੀ ਹੈ ਕਿ ਹਾਂ ਬਈ ਲੋਕੀ ਦੇਖ ਰਹੇ ਨੇ, ਤੇ ਹੋਰ ਮਨੋਬਲ ਵਧੀਆ ਬਣਦਾ ਕਿ ਹੋਰ ਅੱਛੀ ਵੀਡੀਓ ਹੋਰ ਵਧੀਆ ਤਰੀਕੇ ਨਾਲ ਤੇ ਸੰਗਤ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਜਾਣ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।